ਤਾਰਨਤਾਰਨ ਇਹ ਜਿਮਨੀ ਚੋਣਾ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ ਤੇ ਦੂਜੇ ਪਾਸੇ ਉਥੇ ਮੁੱਖ ਮੰਤਰੀ ਭਗਵੰਤ ਸਿੰਘ ਮਾ ਨੇ ਤਾਰਨਤਾਰਨ ਦੇ ਲਈ ਇੱਕ ਵੱਡੀ ਜਿਹੜੀ ਕੇ ਸੋਗਾਹ ਦਿੱਤੀ ਹੈ ਤਾਂ ਗੱਲ ਕਰੀਏ ਤੇ ਹੁਣ ਪੇਚ ਪਾਸੇ ਹੋਏ ਨਸਰ ਆਣਗੇ ਆਮ ਆਦਮੀ ਪਾਰਟੀ ਨੇ ਜਿਹੜਾ ਕਿ ਦੂਜੇ ਪਾਸੇ ਉਥੇ ਹੀ ਜਿਹੜਾ ਕਿ ਐਲਾਨ ਵੱਡਾ ਤਾਰਨਤਾਰਨ ਦੀਆਂ ਜਿਮਨੀ ਚੋਣਾਂ ਤੋਂ ਪਹਿਲਾਂ ਕੀਤਾ 10 ਲੱਖ ਬੀਮਾ ਯੋਜਨਾ ਦਾ ਜਿਹੜਾ ਕਿ ਐਲਾਨ ਤਰਨਤਾਰਨ ਤੋਂ ਸ਼ੁਰੂ ਕੀਤਾ ਗਿਆ ਹਰਮਿੰਦਰ ਸਿੰਘ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤੈਅ ਦੇ ਲੋ ਧੰਨਵਾਦ ਕਰਦਾ ਆਂ ਤੇ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਤਰਨਤਾਰਨ ਦੇ ਲਈ ਇੱਕ ਵੱਡੀ ਜਿਹੜੀ ਕਿ ਸੌਗਾਹ ਦਿੱਤੀ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਜੋ ਤਰਨਤਾਰਨ ਬਾਈ ਇਲੈਕਸ਼ਨ ਆ ਉਹਦੀ ਅੱਜ ਜਿਹੜੀਆਂ ਤਰੀਕਾਂ ਹੈ ਉਹ ਮੁਕਰਰ ਕਰਤੀਆਂ ਨੇ ਔਰ 11 ਨਵੰਬਰ ਨੂੰ ਦਿਨ ਮੰਗਲਵਾਰ ਨੂੰ 11 ਨਵੰਬਰ ਦਿਨ ਮੰਗਲਵਾਰ ਨੂੰ ਪੋਲਿੰਗ ਹੋਣੀ ਆ ਤਰਨਤਰਨ ਦੇ ਵਿੱਚ ਫੋਟਾਂ ਪੈਣੀਆਂ ਨੇ ਔਰ 14 ਤਰੀਕ ਨੂੰ ਇਹਦਾ ਰਿਜ਼ਲਟ ਆਉਣਾ ਹੈ ਸੋ ਮੈਂ ਕਈ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੀਆਂ ਚਾਹਉਣਾ ਸੋ 3 ਤਰੀਕ ਨੂੰ ਸੱਤ ਭਗਵੰਤ ਸਿੰਘ ਜੀ ਮਾਨ ਜੋ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੇ ਉਹਨਾਂ ਨੇ 3 ਤਰੀਕ ਨੂੰ ਇੱਕ ਵੱਡੇ ਬੜੇ ਵੱਡੇ ਵਿਸ਼ਾਲ ਇਕੱਠ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਕੈਂਡੀਡੇਟ ਡਿਕਲੇਅਰ ਕੀਤਾ ਸੀਗਾ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਸੱਭਗਵਨ ਸਿੰਘ ਜੀ ਮਾਨ ਮਾਨ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਬਤੌਰ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਡਿਕਲੇਅਰ ਕੀਤਾ ਮੈਂ ਕੋਈ ਚੀਜ਼ਾਂ ਹੋਰ ਸਾਂਝੀਆਂ ਕਰਨੀਆਂ ਚਾਹੁੰਦਾ ਤੁਹਾਡੇ ਨਾਲ ਅਸੀਂ ਜਾ ਕੇ ਮਾਨ ਸਾਹਿਬ ਨੂੰ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ 10 ਲੱਖ ਦੀ ਬੀਮਾ ਯੋਜਨਾ ਜਿਹੜੀ ਆ ਉਹ ਸਾਡੀ ਤਰਨਤਾਰ ਤੋਂ ਸ਼ੁਰੂ ਕੀਤੀ ਜਾਵੇ ਉਹਨਾਂ ਨੇ ਸਾਡਾ ਇਹ ਜੋ ਸਾਡੀ ਰਿਕਵੈਸਟ ਸੀ ਉਹਨੂੰ ਕਬੂਲ ਦਿਆਂ ਤਰਨਤਾਰ ਦੀ ਤਕਰੀਬਨ 3 ਲੱਖ ਦੀ ਬادیه ਆ ਔਰ ਸਾਡੇ ਸਾਰੇ ਤਕਰੀਬਨ ਉਹ ਸ਼ੁਰੂਆਤ ਵੀ ਤਰਨਤਾਰ ਤੋਂ ਹੋਈ ਔਰ ਸਾਰੇ ਜਿਹੜੇ ਆ ਉਹ 3 ਲੱਖ ਦੀ ਵਾਦੀ ਜਿੰਨੀ ਤਕਰੀਬਨ ਤਕਰੀਬਨ 3 ਲੱਖ ਦੀ ਵਾਦੀ ਸਾਰੀ ਕਵਰ ਕੀਤੀ ਹਰ ਘਰ ਦਾ 10 ਲੱਖ ਦਾ ਬੀਮਾ ਜਿਹੜੀ ਯੋਜਨਾ ਜਿਹੜੀ ਆ ਉਹਦੀ ਸ਼ੁਰੂਆਤ ਵੀ ਤਰਨਤਾਰ ਨੂੰ ਕਰਾਈ ਇੱਥੇ ਵਸਨੀ ਆਮ ਤੌਰ ਤੇ ਕੀ ਹੁੰਦਾ ਸੀ ਪਿੰਡਾਂ ਦੇ ਵਿੱਚ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ ਸੀ ਜਾਂ ਪਲਾਟ ਸੀ ਜਾਂ ਘਰ ਸੀਗੇ ਉਹ ਜਦੋਂ ਸਰਕਾਰਾਂ ਬਦਲ ਜਾਂਦੀਆਂ ਸੀ ਜਾਂ ਜਦੋਂ ਪੰਚਾਇਤਾਂ ਬਦਲ ਜਾਂਦੀਆਂ ਸੀ ਲੜਾਈ ਝਗੜੇ ਹੁੰਦੇ ਸੀਗੇ ਕਬਜ਼ੇ ਹੁੰਦੇ ਸੀਗੇ ਉਹਦੇ ਵਿੱਚ ਬਹੁਤ ਵੱਡਾ ਪਰਾਲਾ ਕਰਕੇ ਮਾਨ ਸਾਹਿਬ ਨੇ ਉਹਦਾ ਵੀ ਹੱਲ ਕੀਤਾ ਕਿ ਉਹਨਾਂ ਨੂੰ ਉਹਨਾਂ ਨੇ ਮਾਲਕੀ ਦੇ ਹੱਕ ਦਿੱਤੇ ਲਾਲਕੀ ਦੇ ਅੰਦਰ ਔਰ ਉਹ ਵੀ ਜਿਹੜੀਆਂ ਰਜਿਸਟ੍ਰੇਸ਼ਨਾਂ ਚੱਲ ਰਹੀਆਂ ਨੇ ਜਿਹੜੀਆਂ ਹੋ ਗਈਆਂ ਨੇ ਉਹ ਠੀਕ ਆ ਔਰ ਇਹ ਲਗਾਤਾਰ ਜਿਹੜਾ ਜਿਹੜਾ ਪ੍ਰੋਸੈਸ ਆ ਇਹ ਚੱਲਦਾ ਰਹੂਗਾ ਉਹ ਵੀ ਜਿਹੜਾ ਬਹੁਤ ਵੱਡਾ ਮਸਲਾ ਜਿਹੜਾ ਆ ਉਹ ਸੰਗਤ ਦਾ ਬਹੁਤ ਵੱਡਾ ਮਸਲਾ ਹਾਲੂ ਹੈ ਕਿ ਕਿ ਅੱਜ ਤੱਕ ਕਦੀ ਮਾਲਕੀ ਦੇ ਲਾਲਕੀਲ ਦੇ ਅੰਦਰ ਕਿਸੇ ਨੂੰ ਹੱਕ ਨਹੀਂ ਸੀ ਮਿਲਿਆ ਔਰ ਉਹ ਜਿਹੜੀ ਆ ਉਹਨ ਉਹ ਵੇਚ ਵੀ ਸਕਦੇ ਆ ਉਹ ਤੇ ਲੋਨ ਵੀ ਲੈ ਸਕਦੇ ਆ ਉਹਦੇ ਉੱਤੇ ਆਪਣਾ ਕੋਈ ਕਾਰੋਬਾਰ ਲੋਨ ਲੈ ਕੇ ਕੋਈ ਕਾਰੋਬਾਰ ਵੀ ਕਰ ਸਕਦੇ ਇਹ ਬਹੁਤ ਵੱਡਾ ਅਪਰਾਧਾ ਇੱਥੇ ਬੱਸ ਨਹੀਂ ਅਸੀਂ ਆਪਣੇ ਸ਼ਹਿਰ ਦੀ ਸਹਿਬ ਸ੍ਰੀ ਗੁਰੂ ਅਰਜਨ ਦੇਵ ਦੀ ਵਸਾਈ ਹੋਈ ਨਗਰੀ ਉਹਦੇ ਲਈ ਵੀ ਕੁਝ ਡਿਮਾਂਡਾਂ ਪੇਸ਼ੀਆਂ ਸੀ ਸਾਡੀਆਂ ਪੰਚਾਇਤਾਂ ਲਈ ਵੀ ਕੋਈ ਡਿਮਾਂਡਾਂ ਭੇਜੀਆਂ ਸੀ ਸਾਡੇ ਹੋਰ ਵੀ ਜਿਹੜੇ ਰੋਡਸ ਦਾ ਇਨਫਰਾਸਟ੍ਰਕਚਰ ਸੀਗਾ ਰੋਡਸ ਦੀ ਵਾਈਡਨਿੰਗ ਸੀ ਸੜਕਾਂ ਚੌੜੀਆਂ ਕਰਨੀਆਂ ਸੀ ਔਰ ਜਿੱਥੋਂ ਤੱਕ ਨੌਜਵਾਨਾਂ ਲਈ ਸੀਗੀ ਸਟੇਡੀਅਮਾਂ ਦੀ ਡਿਮਾਂਡ ਸੀਗੀ ਹੈਲਥ ਸੈਂਟਰਾਂ ਦੀ ਡਿਮਾਂਡ ਸੀਗੀ ਸੋ ਉਹ ਸਾਰੀਆਂ ਤਕਰੀਬਨ ਤਕਰੀਬਨ ਜੇ ਮੈਂ ਰੋਡਸ ਦੀ ਇਨਫਰਾਸਟ੍ਰਕਚਰ ਦੀ ਗੱਲ ਕਰਾਂ ਉਹ 55 ਕਰੋੜ ਰੁਪਈਆ ਸਾਡੀਆਂ ਸੜਕਾਂ ਲਈ ਤਰਨਤਨ ਸਿਰਫ ਤਰਨਤਨ ਅਸੈਂਬਲੀ ਹਲਕੇ ਲਈ ਔਰ 55 ਕਰੋੜ ਰੁਪਈਆ ਉਹ ਸਾਡਾ ਆ ਚੁੱਕਾ ਆ 30 ਕਰੋੜ ਰੁਪਈਆ ਸਾਡੇ ਪੰਚਾਇਤਾਂ ਲਈ ਜਿਹੜਾ ਪੰਚਾਇਤਾਂ ਦੀ ਡਿਵੈਲਪਮੈਂਟ ਹੋਊਗੀ ਔਰ ਸਹਿਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦੀ ਪੰਚਮ ਪਾਸ਼ਾ ਦੀ ਵਸਾਈ ਹੋਈ ਨਗਰੀ ਉਹਦੇ ਲਈ 35 ਕਰੋੜ ਦੇ ਪ੍ਰੋਜੈਕਟ ਸਾਡੇ ਕੋਲ ਆਏ ਨੇ ਸੋ ਮੈਂ ਇਹ ਸਾਰਾ ਮਾਨ ਸਾਹਿਬ ਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੈਂ ਸੰਗਤ ਵੱਲੋਂ ਹੀ ਤਰਨਤਾਰ ਦੀ ਸੰਗਤ ਵੱਲੋਂ ਹੀ ਤਹਿ ਦਿਲੋਂ ਧੰਨਵਾਦ ਕਰਦਾ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਦੇਖੋ ਆਪਾਂ ਆਪਣੇ ਹਲਕੇ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਆਪਣੇ ਹਲਕੇ ਨੂੰ ਤਰੱਕੀ ਵਾਲੇ ਬੰਨੇ ਲੈ ਕੇ ਜਾਣਾ ਨੌਜਵਾਨਾਂ ਨੂੰ ਆਪਾਂ ਉਹਨਾਂ ਨੂੰ ਸਹੀ ਮਾਰਗ ਬਖਾਉਣਾ ਸਹੀ ਲੀਹ ਤੇ ਲੈ ਕੇ ਆਉਣਾ ਸੋ ਮੈਂ ਬੇਨਤੀ ਕਰੂੰਗਾ ਕਿ 11 ਤਰੀਕ ਵਾਲੇ ਦਿਨ ਤੁਸੀਂ ਸਾਰੇ ਜਿਹੜੇ ਆ ਤਕੜੇ ਹੋ ਕੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹਿੱਸਾ ਬਣੀਏ ਔਰ ਆਪਣੇ ਇਸ ਇਲਾਕੇ ਦੀ ਇਸ ਮਹਾਰਾਜ ਦੀ ਵਸਾਈ ਹੋਈ ਨਗਰੀ ਦੀ ਸੇਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਸੋ ਇਸ ਇਲਾਕੇ ਦੀ ਤਰੱਕੀ ਲਈ ਜ਼ਰੂਰ ਜਿਹੜਾ ਆ ਉਹ ਸਾਨੂੰ ਜ਼ਰੂਰ ਸਾਡਾ ਸਾਥ ਦਿਓ